ਸਾਡਾ ਨਹੀਂ ਕਸੂਰ, ਸਾਡਾ ਜ਼ਿਲ੍ਹਾ sangrur ਅਤੇ ਇਹ ਆਈਸਕ੍ਰੀਮ ਦੇ ਪਕੌੜਿਆਂ ਲਈ ਮਸ਼ਹੂਰ। Punjab ਦੇ ਸੀਐਮ bhagwant mann ਦੀ ਕੁਲਫੀ ਗਰਮਾ ਗਰਮ ਤੋਂ ਲਿਆ ਚੈਲੰਜ। ਜੀ ਹਾਂ, ਇੱਥੇ ਹੈ ਓਮ ਪ੍ਰਕਾਸ਼ ਦੀ ਦੁਕਾਨ, ਜਿੱਥੇ ਮਿਲਦੇ ਨੇ ਆਈਸਕ੍ਰੀਮ ਦੇ ਪਕੌੜੇ, ਜੋ ਅੰਦਰੋਂ ਠੰਡੇ ਤੇ ਬਾਹਰੋਂ ਗਰਮਾ ਗਰਮ। ਇਹ ਆਲੂ, ਗੋਭੀ, ਪਨੀਰ ਜਾਂ ਪਾਲਕ ਵਾਲੇ ਪਕੌੜੇ ਨਹੀਂ, ਸਗੋਂ strawberry ice cream pakora, chocolate ice cream pakora, vanilla ice cream pakora ਵਰਗੇ ਹੋਰ ਆਈਸਕ੍ਰੀਮ ਫਲੇਵਰ ਵਾਲੇ ਪਕੌੜਿਆਂ ਦੀ ਅਸੀਂ ਗੱਲ ਕਰ ਰਹੇ ਹਾਂ, ਜੋ ਆਰਡਰ ਇੱਥੇ sangrur ਦੀ ਇਸ ਮਸ਼ਹੂਰ ਆਈਸਕ੍ਰੀਮ ਪਕੌੜਾ ਵਾਲੀ ਦੁਕਾਨ ਤੋਂ ਮਿਲਦੇ ਨੇ। ਦੱਸ ਦਈਏ ਕਿ ਇਹ ਮਸ਼ਹੂਰ ਪਕੌੜਿਆਂ ਦੀ ਦੁਕਾਨ ਕਰੀਬ 50 ਸਾਲ ਪੁਰਾਣੀ ਹੈ, ਜਦਕਿ ਆਈਸਕ੍ਰੀਮ ਦੇ ਪਕੌੜੇ ਇੱਥੇ ਪਿਛਲੇ 20 ਸਾਲਾਂ ਤੋਂ ਬਣ ਰਹੇ ਨੇ। ਇੱਥੇ ਦੁਕਾਨ ਉੱਤੇ ਆਮ ਤੌਰ ਉੱਤੇ ਮਿਕਸ ਡਰਾਈ ਫਰੂਟ ਵਾਲੀ ਆਈਸਕ੍ਰੀਮ ਦੇ ਪਕੌੜੇ ਮਿਲਦੇ ਨੇ। ਇਸ ਤੋਂ ਇਲਾਵਾ ਆਰਡਰ ਉੱਤੇ ਸ਼ੂਗਰ ਫ੍ਰੀ ਆਈਸਕ੍ਰੀਮ ਦੇ ਪਕੌੜੇ ਅਤੇ ਹੋਰ ਫਲੇਵਰ ਵਾਲੀ ਆਈਸਕ੍ਰੀਮ ਦੇ ਪਕੌੜੇ ਵੀ ਬਣਾਏ ਜਾਂਦੇ ਨੇ। ਇੱਕ ਪਕੌੜੇ ਦੀ ਕੀਮਤ ਹੈ 50 ਰੁਪਏ। ਇੱਥੇ ਇਹ ਵੀ ਦੱਸ ਦਈਏ ਕਿ ਇਹਨਾਂ ਪਕੌੜਿਆਂ ਦਾ ਆਰਡਰ ਸਿਰਫ ਇੱਕੋ ਵਾਰ ਹੀ ਲਿਆ ਜਾਂਦਾ ਹੈ, ਦੂਜੀ ਵਾਰ ਤੁਹਾਨੂੰ ਇਹ ਪਕੌੜੇ ਖਾਣ ਲਈ ਨਹੀਂ ਮਿਲਣਗੇ। ਦੁਕਾਨਦਾਰ ਓਮ ਪ੍ਰਕਾਸ਼ ਨੇ ਦੱਸਿਆ ਕਿ bhagwant mann ਦੀ ਐਲਬਮ ਕੁਲਫੀ ਗਰਮਾ ਗਰਮ ਤੋਂ ਉਸ ਵੇਲੇ ਇਹ ਆਈਸਕ੍ਰੀਮ ਦੇ ਪਕੌੜੇ ਬਣਾਉਣ ਦਾ ਵਿਚਾਰ ਆਇਆ। ਇਹ ਅਜਿਹੇ ਪਕੌੜੇ ਨੇ ਜੋ ਗਰਮੀਆਂ ਵਿੱਚ ਠੰਡ ਅਤੇ ਸਰਦੀਆਂ ਵਿੱਚ ਗਰਮ ਦਾ ਅਹਿਸਾਸ ਕਰਵਾ ਦਿੰਦੇ ਨੇ। ਇੱਥੇ ਪਹੁੰਚੇ ਗਾਹਕਾਂ ਨੇ ਵੀ ਦੱਸਿਆ ਕਿ ਇੱਥੋਂ ਖਾਧੀ ਆਈਸਕ੍ਰੀਮ ਵਾਲੇ ਪਕੌੜੇ ਦਾ ਸਵਾਦ ਕਦੇ ਨਹੀਂ ਜਾਂਦਾ, ਇਹ ਵਾਰ-ਵਾਰ ਇੱਥੇ ਖਿੱਚ ਲਿਆਂਦਾ ਹੈ।